ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 26 ਤੋਂ ਲੈ ਕੇ 30 ਅਪ੍ਰੈਲ ਤੱਕ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਆਉਣ ਵਾਲੇ 4-5 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਔਰ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਕੀ ਕਹਿੰਦੀ ਹੈ, ਅੱਜ ਦੇਖਦੇ ਹਾਂ। ਸਭ ਤੋਂ ਪਹਿਲਾਂ ਜੇਕਰ ਹੁਣ ਦੀ ਤਾਜ਼ਾ ਸੈਟੇਲਾਈਟ ਤਸਵੀਰ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਹੈ, ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਠੀਕ ਠਾਕ ਜਿਹੜਾ ਜਿਹਾ ਬਣਿਆ ਹੋਇਆ। ਇਸ ਵੇਲੇ ਸਾਫ਼ ਹੀ ਹੈ, ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੱਪ ਚੜ੍ਹੀ ਹੋਈ ਹੈ। ਟੁੱਟਵੀਂ ਜਿਹੀ ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਹੁੰਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਦੂਜੇ ਪਾਸੇ ਦੇਖ ਸਕਦੇ ਹੋ ਕਿ ਤਾਜ਼ਾ ਪੱਛਮੀ ਸਿਸਟਮ ਜਿਹੜਾ ਕਿ ਐਕਟਿਵ ਹੁੰਦਾ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਤੇ ਅੱਜ ਦੇਰ ਸ਼ਾਮ ਤੋਂ ਜਿਹੜਾ ਆ ਇਹ ਸਿਸਟਮ ਪ੍ਰਭਾਵਿਤ ਕਰ ਸਕਦਾ ਪੰਜਾਬ ਸਣੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਨੂੰ, ਤੇ ਦੇਰ ਰਾਤ ਤੋਂ ਮੀਂਹ ਦੇ ਸਪੈਲ ਜਿਹੜੇ ਆ ਪੰਜਾਬ ਦੇ ਵਿੱਚ ਅੱਜ ਜਿਹੜੇ ਵੇਖਣ ਨੂੰ ਮਿਲ ਸਕਦੇ ਨੇ। ਤੇ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਜੀ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਮੌਸਮ ਵਿਭਾਗ ਵੱਲੋਂ ਇਹ ਤਾਜ਼ਾ ਅਪਡੇਟ ਸਾਂਝੀ ਕੀਤੀ ਗਈ ਹੈ। 26 ਤਰੀਕ ਤੋਂ ਲੈ ਕੇ 28, 29 ਤਰੀਕ ਤੱਕ ਇਹ ਸਿਸਟਮ ਹੈ ਜਿਹੜਾ ਪੂਰੀ ਤਰ੍ਹਾਂ ਐਕਟੀਵੇਟ ਹੈ। 26, 27 ਨੂੰ ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਗੜੇਮਾਰੀ ਦੇ ਨਾਲ ਤੇਜ਼ ਮੀਂਹ ਪਲੱਸ ਤੇ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ, ਜਿਹਨਾਂ ਦੀ ਰਫ਼ਤਾਰ 50-60 ਕਿਲੋਮੀਟਰ ਹੋ ਸਕਦੀ ਹੈ, ਤੇ ਤੇਜ਼ ਹਵਾਵਾਂ ਦੇ ਨਾਲ ਮੀਂਹ ਦਰਜ ਹੋਣਗੇ ਔਰ ਗੜੇਮਾਰੀ ਜਿਹੜੀ ਆ ਪੰਜਾਬ ਦੇ ਖੇਤਰਾਂ ਦੇ ਵਿੱਚ ਅੱਜ ਹੋ ਸਕਦੀ ਹੈ ਔਰ ਹਰਿਆਣਾ ਦੇ ਵਿੱਚ ਵੀ ਜਿਹੜੇ ਆ ਅਲਰਟ ਜਾਰੀ ਕੀਤੇ ਗਏ ਨੇ। ਔਰੇਂਜ ਅਲਰਟ ਇਹਨਾਂ 2 ਦਿਨਾਂ ਦੇ ਦੌਰਾਨ ਜਾਰੀ ਨੇ, ਯਾਨੀ ਕਿ 26 ਤੇ 27 ਤਰੀਕ ਨੂੰ, ਅੱਜ ਸ਼ਾਮ ਤੋਂ ਲੈ ਕੇ 27 ਦੀ ਰਾਤ ਤੱਕ ਇਹ ਸਿਸਟਮ ਪੂਰੀ ਤਰ੍ਹਾਂ ਨਾਲ ਜਿਹੜਾ ਆ ਤਗੜੇ ਮੀਂਹ ਸਪੈਲ ਦਰਜ ਕਰਾ ਸਕਦਾ। ਉਸ ਤੋਂ ਬਾਅਦ 28 ਤਰੀਕ ਨੂੰ ਵੀ ਯੈਲੋ ਅਲਰਟ ਪੰਜਾਬ ਦੇ ਵਿੱਚ ਜਾਰੀ ਨੇ ਤੇ ਕਿਤੇ ਕਿਤੇ ਕੁਛ ਕੁ ਥਾਵਾਂ ਤੇ, ਖਾਸ ਕਰ ਆਪਣੇ ਪਹਾੜਾਂ ਦੇ ਨਾਲ ਲੱਗਦੀ ਬੈਲਟ ਦੇ ਵਿੱਚ 28 ਤਰੀਕ ਨੂੰ ਵੀ ਜਿਹੜੇ ਆ ਮੀਂਹ ਦਰਜ ਹੋ ਸਕਦੇ ਨੇ ਤੇ ਉਸ ਤੋਂ ਬਾਅਦ 29 ਤਰੀਕ ਨੂੰ ਮੌਸਮ ਦੇ ਵਿੱਚ ਥੋੜ੍ਹਾ ਸੁਧਾਰ ਵੇਖਣ ਨੂੰ ਮਿਲੇਗਾ ਜੀ। ਕੁੱਲ ਮਿਲਾ ਕੇ ਜਿਹੜੇ ਅਪ੍ਰੈਲ ਦੇ ਅਖੀਰਲੇ ਦਿਨ ਨੇ, 4-5 ਦਿਨ, ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ ਤੇ ਤਗੜੇ ਮੀਂਹ ਦੇ ਸਪੈਲ ਜਿਹੜੇ ਆ ਦਰਜ ਕਰਾਉਣ ਨੂੰ ਤਿਆਰ ਹੈ। ਤੇ ਟੈਂਪਰੇਚਰ ਦੀ ਗੱਲ ਕਰੀਏ, ਅੱਜ 34, 35 ਦੇ 34 ਤੋਂ ਲੈ ਕੇ 36, 37 ਦੇ ਗੇੜ 'ਚ ਟੈਂਪਰੇਚਰ ਦਰਜ ਹੋ ਸਕਦੇ ਨੇ ਦਿਨ ਦੇ। ਤੇ ਉਸ ਤੋਂ ਬਾਅਦ ਮੀਂਹ ਦੇ ਸਪੈਲ ਜਿਹੜੇ ਲੱਗਣਗੇ ਤੇ ਉਹਦੇ ਕਾਰਨ ਆਪਣੇ ਟੈਂਪਰੇਚਰ ਥੋੜ੍ਹੇ ਹੇਠਾਂ ਆਉਣਗੇ ਤੇ ਅਗਲੇ 2-3 ਦਿਨਾਂ ਦੇ ਦੌਰਾਨ ਟੈਂਪਰੇਚਰ ਦੇ ਵਿੱਚ ਥੋੜ੍ਹਾ ਇਜ਼ਾਫਾ ਨਹੀਂ ਵੇਖਣ ਨੂੰ ਮਿਲੇਗਾ ਤੇ ਟੈਂਪਰੇਚਰ ਠੀਕ ਠਾਕ ਹੀ ਬਣਿਆ ਰਹੇਗਾ। ਉਸ ਤੋਂ ਬਾਅਦ 29 ਤਰੀਕ ਤੋਂ ਮੌਸਮ ਮੁੜ ਤੋਂ ਆਪਣਾ ਸਾਫ਼ ਹੋ ਜਾਏਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।